PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਪੀਐਮ ਮੋਦੀ ਦੀ ਫੇਰੀ ਨਾਲ ਜੁੜੀ ਹੋਈ ਹੈ। ਤਾਂ ਪੀਐਮ ਮੋਦੀ ਜਿੱਥੇ ਪੰਜਾਬ ਫੇਰੀ ਤੇ ਆ ਰਹੇ ਨੇ, ਤਾਂ ਉਹਨਾਂ ਨੂੰ ਇੱਕ ਧਮਕੀ ਜੋ ਆਈ ਹੈ ਉਹ ਇੱਕ ਵੱਡੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ ਜੋ ਚੰਡੀਗੜ੍ਹ ਦੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਜਿਹੜੀ ਹੈ ਈਮੇਲ ਆਉਂਦੀ ਹੈ ਧਮਕੀ ਭਰੀ, ਤਾਂ ਉਸ ਵਿੱਚ ਜਿਹੜਾ ਜ਼ਿਕਰ ਹੁੰਦਾ ਹੈ ਕਿ ਪੀਐਮ ਮੋਦੀ ਜੋ ਡੇਰਾ ਵੱਲਾਂ ਆ ਰਹੇ ਨੇ ਇੱਕ ਫਰਵਰੀ ਨੂੰ, ਤਾਂ ਉਹਨਾਂ ਨੂੰ ਵੀ ਟਾਰਗੇਟ ਤੇ ਰੱਖਿਆ ਗਿਆ, ਜਿਸ ਦੇ ਚੱਲਦਿਆਂ ਇਹ ਧਮਕੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਇਸੇ ਦੇ ਚੱਲਦਿਆਂ ਸੁਰੱਖਿਆ ਦੇ ਪ੍ਰਬੰਧ ਹੈ ਜਿਹੜੇ ਆ ਦੇਸ਼ ਦੀਆਂ ਏਜੰਸੀਆਂ ਕਰਨ ਚ ਲੱਗੀਆਂ ਹੋਈਆਂ ਨੇ, ਤੇ ਉੱਥੇ ਹੀ ਪੰਜਾਬ ਪੁਲਿਸ ਹਰ ਪੱਖ ਤੋਂ ਜਿਹੜੀ ਹੈ ਜਾਂਚ ਪੜਤਾਲ ਚ ਜੁਟੀ ਹੋਈ ਹੈ ਤੇ ਚੱਪੇ ਚੱਪੇ ਤੇ ਨਜ਼ਰ ਰੱਖੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਛੇ ਸੌ ਉਣੰਜਵੀਂ ਜਯੰਤੀ ਸ਼੍ਰੀ ਗੁਰੂ ਰਵਿਦਾਸ ਦੀ ਜਿਹੜੀ ਆ ਉਹ ਇਸ ਵਾਰ ਮਨਾਈ ਜਾ ਰਹੀ ਹੈ। ਤਾਂ ਉੱਥੇ ਹੀ ਡੇਰਾ ਬੱਲਾ ਪਹੁੰਚ ਰਹੇ ਪੀਐਮ ਮੋਦੀ ਤੇ ਇਹ ਇੱਕ ਵੱਡੀ ਉਮੀਦ ਹੈ ਜਿਹੜੀ ਜਤਾਈ ਜਾ ਰਹੀ ਹੈ ਕਿ ਕੋਈ ਵੱਡੀ ਸੁਗਾਤ ਹੈ ਜਿਹੜੀ ਪੰਜਾਬ ਨੂੰ ਮਿਲਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਤਾਂ ਦੱਸ ਦਈਏ ਕਿ ਪੀਐਮ ਮੋਦੀ ਦੀ ਸੁਰੱਖਿਆ ਨੂੰ ਲੈ ਕੇ ਜਿੱਥੇ ਇੱਕ ਪਾਸੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਆ, ਪਰ ਉਧਰ ਇੱਕ ਜਿਹੜੀ ਈਮੇਲ ਆਈ ਆ ਉਹ ਜ਼ਰੂਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦੇ ਚੱਲਦਿਆਂ ਹਰ ਪੱਖ ਤੋਂ ਏਜੰਸੀਆਂ ਜਿਹੜੀਆਂ ਉਹ ਜਾਂਚ ਪੜਤਾਲ 'ਚ ਜੁਟੀਆਂ ਹੋਈਆਂ ਨੇ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਹੀ ਦੇਖਿਆ ਗਿਆ ਹੈ ਕਿ ਚੰਡੀਗੜ੍ਹ ਦੇ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਇੱਕ ਜਿਹੜੀ ਆ ਧਮਕੀ ਆਉਂਦੀ ਹੈ, ਈਮੇਲ ਰਾਹੀਂ ਧਮਕੀ ਦਿੱਤੀ ਜਾਂਦੀ ਹੈ, ਜਿਸ ਵਿੱਚ ਜ਼ਿਕਰ ਹੁੰਦਾ ਹੈ ਕਿ ਪੀਐਮ ਮੋਦੀ ਨੂੰ ਵੀ ਟਾਰਗੇਟ ਤੇ ਰੱਖਿਆ ਗਿਆ, ਖਾਸ ਕਰਕੇ ਡੇਰਾ ਬੱਲਾਂ ਨੂੰ, ਕਿ ਇੱਕ ਫਰਵਰੀ ਨੂੰ ਉਹ ਡੇਰਾ ਬੱਲਾਂ ਪਹੁੰਚ ਰਹੇ ਨੇ ਅਤੇ ਉਹਨਾਂ ਨੂੰ ਵੀ ਉਸ ਤਰੀਕੇ ਨਾਲ ਥ੍ਰੈਟ ਆ ਜਿਹੜਾ ਆਉਂਦਾ ਹੈ, ਜਿਸ ਦੇ ਚੱਲਦਿਆਂ ਸੁਰੱਖਿਆ ਏਜੰਸੀਆਂ ਜਿਹੜੀਆਂ ਹਰ ਪੱਖ ਤੋਂ ਜਾਂਚ ਪੜਤਾਲ 'ਚ ਜੁਟੀਆਂ ਹੋਈਆਂ ਨੇ। ਤੇ ਜੇਕਰ ਦੇਖਿਆ ਜਾਵੇ ਕਿ ਪੰਜਾਬ ਫੇਰੀ ਤੋਂ ਪਹਿਲਾਂ ਪੀਐਮ ਮੋਦੀ ਨੂੰ ਧਮਕੀ ਆਈ ਹੈ ਤੇ ਇਸ ਧਮਕੀ ਦੇ ਚੱਲਦਿਆਂ ਹਰ ਪੱਖ ਤੋਂ ਜਾਂਚ ਪੜਤਾਲ ਏਜੰਸੀਆਂ ਕਰ ਰਹੀਆਂ ਨੇ। ਤੇ ਬੀਤੇ ਦਿਨੀ ਦੇਖਿਆ ਗਿਆ ਕਿ ਪੰਜਾਬ ਸਕੱਤਰੇਤ ਨੂੰ ਜਿਹੜਾ ਕਿ ਬੰਬ ਨਾਲ ਉਡਾਉਣ ਦੀ ਧਮਕੀ ਆਉਂਦੀ ਹੈ ਚੰਡੀਗੜ੍ਹ 'ਚ, ਤਾਂ ਉਸ ਦੇ ਚੱਲਦਿਆਂ ਵੀ ਬੜੀ ਜਿਹੜੀ ਆ ਸਥਿਤੀ ਜਿਹੜੀ ਆ ਉਹ ਜਿਹੜੇ ਸੁਰੱਖਿਆ ਦੇ ਪੱਖੋਂ ਹਰ ਪੱਖ ਤੋਂ ਨਜ਼ਰ ਆ ਜਿਹੜੀ ਸੁਰੱਖਿਆ ਏਜੰਸੀਆਂ ਰੱਖ ਰਹੀਆਂ ਨੇ। ਪੰਜਾਬ ਪੁਲਿਸ ਹਰ ਕੜੀ ਨੂੰ ਜਿਹੜੀ ਆ ਜਾਂਚ ਪੜਤਾਲ ਕਰ ਰਹੀਆਂ ਨੇ, ਚੱਪੇ ਚੱਪੇ ਤੇ ਨਜ਼ਰ ਆ ਜਿਹੜੀ ਪੰਜਾਬ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ। ਸੋ ਉੱਥੇ ਹੀ ਪੀਐਮ ਮੋਦੀ ਵੱਡੀ ਸੁਗਾਤ ਪੰਜਾਬ ਨੂੰ ਦੇ ਸਕਦੇ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਲੰਬੇ ਸਮੇਂ ਬਾਅਦ ਪੀਐਮ ਮੋਦੀ ਆ ਰਹੇ ਆ ਤੇ ਉੱਥੇ ਹੀ ਛੇ ਸੌ ਉਣੰਜਵੀਂ ਜਯੰਤੀ ਹੈ ਸ਼੍ਰੀ ਗੁਰੂ ਰਵਿਦਾਸ ਦੀ ਡੇਰਾ ਵੱਲਾਂ ਮਨਾਈ ਜਾ ਰਹੀ ਹੈ। ਡੇਰਾ ਵੱਲਾਂ ਵੱਲੋਂ ਸੱਦਾ ਪੱਤਰ ਜਾਂਦਾ ਪੀਐਮ ਮੋਦੀ ਨੂੰ ਅਤੇ ਉੱਥੇ ਹੀ ਹੁਣ ਜਿਹੜਾ ਪੀਐਮ ਮੋਦੀ ਦਾ ਇਹ ਦੌਰਾ ਜਿਹੜਾ ਐਲਾਨਿਆ ਗਿਆ ਅਤੇ ਪੀਐਮ ਮੋਦੀ ਹੁਣ jalandhar ਪਹੁੰਚ ਰਹੇ ਨੇ ਡੇਰਾ ਬੱਲਾ, ਅਤੇ ਹੁਣ ਦੇਖਣਾ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਸੁਰੱਖਿਆ ਦੇ ਪ੍ਰਬੰਧ ਕਿਸ ਤਰੀਕੇ ਨਾਲ ਕਰਦਾ। ਉਧਰ ਇਸ ਤੇ ਸਾਬਕਾ ਐਮਪੀ ਹੰਸਰਾਜ ਹੰਸ ਦਾ ਬਿਆਨ ਵੀ ਸਾਹਮਣੇ ਆਇਆ ਕਿ ਪੰਜਾਬ ਬਿਲਕੁਲ ਸੁਰੱਖਿਅਤ ਹੈ ਤੇ ਪੰਜਾਬ ਖੁੱਲੇ ਦਿਲ ਨਾਲ ਸਵਾਗਤ ਕਰਦਾ ਪੀਐਮ ਮੋਦੀ ਦਾ, ਅਤੇ ਉਹਨਾਂ ਨੇ ਕਿਹਾ ਹੈ ਕਿ ਹਰ ਪੱਖ ਤੋਂ ਜਾਂਚ ਜਿਹੜੀ ਆ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਆ। ਤੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਮੈਂ ਫੋਨ ਹੀ ਭੁੱਲ ਗਿਆ ਜੀ, ਮੈਨੂੰ ਨਹੀਂ ਪਤਾ ਕਿੱਥੇ ਚੋਣਾਂ ਹੋ ਰਹੀਆਂ, ਕੌਣ ਜਿੱਤ ਰਿਹਾ, ਕੌਣ ਹਾਰ ਰਿਹਾ। ਅਹ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿਤਨੀ ਦੇਰ ਉਸ ਲਾਈਨ ਵਿੱਚ ਰਿਹਾ, ਇਨ ਪੋਲਿਟਿਕਸ ਕੀ ਸਿਆਸਤ, ਕੋਸ਼ਿਸ਼ ਕੀਤੀ ਹੈ ਕਿ ਆਪਣੇ ਹਿਸਾਬ ਨਾਲ ਜਸਟੀਫਾਈ ਕਰਾਂ।
ਭਾਜੀ।
ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ, ਮੈਨੂੰ ਪਤਾ ਹੀ ਨਹੀਂ ਜਮਾਂ।
लेकिन राजनीति से आप जुड़े रहे हैं, राजनीति के आपको तजुर्बा है और प्रधानमंत्री जो jalandhar दौरे पे आ रहे हैं, श्री गुरु रविदास जयंती पर डेरा बल्ला सचखंड आ रहे हैं, तो उन्हें लेकर क्या कहना चाहेंगे?
ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀ, ਇਨਕਲਾਬੀ ਗੁਰੂ ਦੇ ਗੁਰਪੁਰਬ ਦੀ, ਗਰੀਬਾਂ ਦੇ ਮਸੀਹਾ ਗੁਰੂ ਹੋਏ ਨੇ ਉਹ, ਜਿਨ੍ਹਾਂ ਨੇ ਡਿਸਕ੍ਰਿਮੀਨੇਸ਼ਨ ਦੇ ਔਰ ਜ਼ਾਤ ਪਾਤ ਨੂੰ ਖੰਡਨ ਕੀਤਾ ਔਰ ਬੇਗਮਪੁਰੇ ਦਾ ਸੰਕਲਪ।
ਤੁਹਾਡੇ ਮਾੜਾ ਜਿਹਾ ਫੋਨ ਪਿੱਛੇ ਕਰ ਲਾ ਮੇਰਾ ਭਰਾ, ਪਲੀਜ਼।
ਭਾਜੀ ਐਮਬੀਐਸ ਆ।
ਬੇਗਮਪੁਰਾ ਇੱਕ ਐਸਾ ਸ਼ਬਦ ਹੈ, ਜੇ ਉਹ ਯਾਦ ਹੋਵੇ ਤਾਂ ਨੈਸ਼ਨਲ ਐਂਥਮ ਬਣ ਸਕਦਾ ਹੈ। ਬੇਗਮਪੁਰਾ ਜਿੱਥੇ ਨਾ ਕੋਈ ਊਚ ਨਾ ਕੋਈ, ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ।
प्रधानमंत्री के दौरे को लेकर क्या कहना चाहेंगे, क्योंकि उन्हें उनके दौरे से पहले खालिस्तान संगठन द्वारा धमकी दी गई है।
ਉਹ ਭਾਜੀ।
ਮਾਲਿਕ ਕਿਰਪਾ ਕਰੇ, ਰਹਿਮ ਕਰੇ ਦਾਤਾ ਇਸ ਧਰਤੀ ਤੇ, ਤੇ ਇਹਨਾਂ ਚੀਜ਼ਾਂ ਤੋਂ ਸਾਡੀ ਜਾਨ ਛੁੱਟੇ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਵੇ, ਉਹ ਬਿਨਾਂ ਕਿਸੇ ਡਰ ਖੌਫ, ਕੋਈ ਇਹੋ ਜਿਹੀ ਖਬਰ ਨਾ ਕਦੀ ਸੁਣਨ ਨੂੰ ਮਿਲੇ। ਮੈਂ ਇਹੀ ਪ੍ਰੇ ਕਰਦਾ, ਸਭ ਲਈ ਇਹ ਪ੍ਰੇ ਕਰਦਾ।
अच्छा, पंजाब के हालातों को लेकर कैसे देखते हैं, क्योंकि पंजाब में आए दिन धमकी भरी ईमेल आ रही है, आज भी सेक्रेटरीट को बम से उड़ाने की धमकी मिली है, सुरक्षा बढ़ा दी गई है और पंजाब के कई स्कूलों में, अदालतों में भी धमकी मिल चुकी है।
ਹਾਂਜੀ, ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਐਫਰਟਸ ਕਰਨੇ ਚਾਹੀਦੇ ਆ, ਸਿਆਣਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਵੇਂ ਇਸ ਮਸਲੇ ਨੂੰ, ਇਹ ਬਹੁਤ ਵੱਡਾ ਮਸਲਾ ਹੈ ਔਰ ਲਾਅ ਐਂਡ ਆਰਡਰ ਦਾ, ਇਹਨੂੰ ਠੀਕ ਕਰਨਾ ਚਾਹੀਦਾ।
हम्म। तो प्रधानमंत्री से मुलाकात करेंगे आप?
ਹਾਂਜੀ,
प्रधानमंत्री आएंगे तो मुलाकात करेंगे?
ਮੈਂ ਤਾਂ ਬਹੁਤ ਮੁਲਾਕਾਤ ਕੀਤੀ ਮੁਸਲਸਲ ਕੰਟੀਨਿਊਸ। ਹੁਣ ਬਾਦਸ਼ਾਹ ਨੂੰ ਤਾਂ ਬਾਦਸ਼ਾਹ ਦੀ ਮਰਜ਼ੀ ਨਾਲ ਮਿਲ ਸਕਦਾ ਕੋਈ, ਤੇ ਮੈਂ ਹੁਣ ਕੋਸ਼ਿਸ਼ ਇਹੀ ਕਰਦਾ ਕਿ ਮੈਂ ਸਿਰਫ ਰਿਆਜ਼ ਕਰਾਂ।
ਠੀਕ,
ठीक ठीक, thank you.
Thank you.
Thank you ਜੀ।